ਤੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ।
ਅੱਜ ਸਾਡੇ ਨਾਲ Gurchet Fattewalia ਜੀ ਨੇ, ਜਿਨ੍ਹਾਂ ਨੇ ਬੜਾ ਸੁਪਰ ਡੁਪਰ ਹਿੱਟ ਗੀਤ ਦਿੱਤਾ ਤੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ, Kulwinder Billa ਜੀ ਨੇ ਗਾਇਆ ਸੀ। ਸੋ ਬੜਾ ਸੁਪਰ ਡੁਪਰ ਹਿੱਟ ਗੀਤ ਗਾਇਆ ਸੀ। ਸੋ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਚੈਨਲ ਵੇਖਣ ਵਾਲਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅ, ਗੁਰਚੇਤ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ? ਬੜਾ ਸੁਪਰ ਡੁਪਰ ਹਿੱਟ ਗੀਤ ਦਿੱਤੇ, ਜਿਸ ਤਰ੍ਹਾਂ ਗੱਲ ਕਰ ਲਈਏ ਤੇਰਾ ਕਾਲੇ ਰੰਗ ਦਾ ਯਾਰ, ਯਾਨੀ Kulwinder Billa ਜੀ ਨੂੰ ਉਸੇ ਗੀਤ ਤੋਂ ਹੀ ਅੱਜ ਪਹਿਚਾਣਿਆ ਜਾਂਦਾ ਹੈ। ਅ, ਅੱਛਾ, ਉਹ ਗੀਤ ਦਾ ਸਬੱਬ ਕਿਵੇਂ ਬਣਿਆ? ਯਾਨੀ ਅ, ਜਿਸ ਤਰ੍ਹਾਂ ਉਹਨਾਂ ਨੂੰ ਦਿੱਤਾ ਸੀ ਜਾਂ ਜਿੱਦਾਂ ਤੁਸੀਂ ਦੱਸਿਆ ਪਹਿਲਾਂ ਵੀ ਕਿ ਪਹਿਲਾਂ ਵੀ ਉਹ ਗੀਤ ਰਿਕਾਰਡ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਕਾਲੇ ਰੰਗ ਦਾ ਯਾਰ ਗੀਤ ਜਿੱਥੇ ਬਿੱਲੇ ਦੀ ਪਛਾਣ ਉੱਥੇ ਮੇਰੀ ਪਛਾਣ ਬਣ ਚੁੱਕਿਆ ਗੀਤ ਵਿੱਚ। ਚਾਹੇ ਮੇਰੇ ਕਿੰਨੇ ਗੀਤ ਹੋਰ ਰਿਕਾਰਡ ਹੋਏ ਆ, labhheera ਨੇ, ਬਲਕਾਰ ਸਿੱਧੂ ਨੇ, ਰਾਣੀ ਰਣਦੀਪ ਨੇ, ਹੋਰ ਕਈਆਂ ਨੇ ਗਾਏ ਆ, ਪਰ ਕਾਲੇ ਰੰਗ ਦਾ ਗੀਤ ਹੈ ਜਿਹੜਾ ਮੇਰੀ ਪਹਿਚਾਣ ਬਣ ਗਿਆ। ਇਹ ਗੀਤ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਲਿਖਿਆ ਗਿਆ ਸੀ। ਮਾਨਸਾ ਦੇ ਜਿੰਨੇ ਵੀ ਅੱਠ ਨੌ ਸਿੰਗਰ ਹੈ ਉਹਨਾਂ ਨੇ ਪਹਿਲਾਂ ਗਾਇਆ ਸੀ। Kulwinder Billa ਵੀ ਸਾਡੇ ਮਾਨਸਾ ਦੇ ਪਿੰਡ ਢੈਪੀ ਦਾ ਜੰਮਪਲ ਹੈ, ਫਿਰ ਉਸਨੇ ਇਹ ਗੀਤ ਗਾਇਆ, ਰਿਐਲਿਟੀ ਸ਼ੋਅ 'ਚ ਵੀ ਗਾਇਆ ਔਰ ਇਹਦੀ ਵੱਖਰੀ ਧੁਨ ਬਣਾਈ ਔਰ ਇਸ ਗੀਤ ਨੂੰ ਬੜਾ ਮਾਣ ਮਿਲਿਆ। ਉਹ ਯੂਨੀਵਰਸਿਟੀ 'ਚ ਪੜ੍ਹਦੇ ਕੁਲਵਿੰਦਰ ਬਿੱਲੇ ਨੇ ਆਪਣੇ ਤੌਰ 'ਤੇ ਵੀਡੀਓ ਬਣਾਈ ਸੀ, ਆਪਣੇ ਤੌਰ 'ਤੇ ਉਹ ਗਾਇਆ ਸੀ, ਉਹ ਬਹੁਤ ਵਾਇਰਲ ਹੋਇਆ। ਉਸ ਤੋਂ ਬਾਅਦ ਅਸੀਂ ਉਹ ਜਪਸ ਕੰਪਨੀ 'ਚ ਉਹ ਗੀਤ ਰਿਕਾਰਡ ਕਰਾਇਆ। ਉਸ ਤੋਂ ਬਾਅਦ ਹੀ ਬਿੱਲੇ ਦੀ ਜਿਹੜੀ ਹੈਗੀ ਦੁਨੀਆ ਭਰ ਵਿੱਚ ਪਹਿਚਾਣ ਬਣੀ ਅਤੇ ਮੇਰੀ ਵੀ।
ਅੱਛਾ, ਤੁਸੀਂ ਕਿਹਾ ਕਿ ਪਹਿਲਾਂ ਵੀ ਉਹ ਗੀਤ ਗਾਇਆ ਗਿਆ ਸੀ, ਕਿਹੜੇ ਕਿਹੜੇ ਕਲਾਕਾਰ ਨੇ ਪਹਿਲਾਂ ਗੀਤ ਗਾਇਆ ਸੀ? ਜਦ ਫੇਮਸ ਨਹੀਂ ਹੋਇਆ ਉਹ ਗੀਤ, ਜਦ ਨਹੀਂ ਇੰਨਾ ਬੋਲਬਾਲਾ ਹੋਇਆ ਉਸ ਗੀਤ ਦਾ?
ਨਹੀਂ, ਉਸ ਸਮੇਂ ਜਦੋਂ ਆਪਣੇ ਰੀਲਾਂ ਦਾ ਜ਼ਮਾਨਾ ਸੀ, ਉਸ ਸਮੇਂ ਵੀ ਸਾਡੇ ਇਲਾਕੇ 'ਚੋਂ ਕਾਫੀ ਗੀਤ ਚੱਲਿਆ। ਬਲਦੇਵ ਕਾਕੜੀ ਹੈ ਜਿਨ੍ਹਾਂ ਨੇ ਕਚਹਿਰੀ ਫਿਲਮ 'ਚ ਗੀਤ ਗਾਇਆ ਸੀ ਉਸ ਸਮੇਂ, ਉਹਨਾਂ ਦੀ ਆਵਾਜ਼ ਸੀ। ਸੁਰਮਨਦੀਪ ਸੀ, ਹੋਰ ਦਰਸ਼ਨ ਮਿੱਠੂ ਸੀ, ਹਰਵੰਤ ਹੀਰਾ, ਮਾਨਸਾ ਦੇ ਜਿੰਨੇ ਵੀ ਕਲਾਕਾਰ ਸੀ, ਸ਼ੀਸ਼ਪਾਲ ਸੀ, ਸੇਵਕ ਸੰਦਲ ਸੀ, ਉਹਨਾਂ ਸਾਰੇ ਸਟੇਜਾਂ 'ਤੇ ਗਾਉਂਦੇ ਰਹੇ। ਉਹਨਾਂ ਦੀ ਆਵਾਜ਼ 'ਚ ਵੀ ਕਾਫੀ ਹਿੱਟ ਹੋਇਆ, ਪਰ ਬਿੱਲੇ ਦੀ ਆਵਾਜ਼ 'ਚ ਤਾਂ ਇਹਨੇ ਹੱਦਾਂ ਹੀ ਤੋੜਤੀਆਂ।
ਬਿੱਲੇ ਨੇ ਤੁਹਾਡੇ ਕੋਲ ਆ ਕੇ ਖੁਦ ਗ- ਗੱਲ ਕਰੀ ਸੀ Kulwinder Billa ਜੀ ਨੇ ਕਿ ਅਸੀਂ ਤੁਹਾਡਾ ਗੀਤ ਗਾਣਾ ਚਾਹੁੰਦੇ ਹਾਂ, ਉਹਨਾਂ ਦੇ ਨਾਲ ਮੁਲਾਕਾਤ ਕਿਵੇਂ ਹੋਈ?
Kulwinder Billa ਉਸ ਵੇਲੇ ਯੂਨੀਵਰਸਿਟੀ 'ਚ ਪੜ੍ਹਦਾ ਹੁੰਦਾ ਸੀ, ਉਹ ਮੇਰੇ ਨਾਲ ਤਾਲਮੇਲ ਤਾਂ ਨਹੀਂ ਸੀ, ਵੈਸੇ ਉਹ ਗੀਤ ਇਹ ਚੱਲਦਾ ਚੱਲਦਾ ਉਹਨੇ ਗਾ ਤਾ। ਫਿਰ ਉਸ ਤੋਂ ਬਾਅਦ ਫੋਨ 'ਤੇ ਮੇਰੇ ਨਾਲ ਤਾਲਮੇਲ ਹੋਇਆ ਅਤੇ ਅਸੀਂ ਉਹ ਗੀਤ ਜਿਹੜੀ ਹੈਗੀ ਜਪਸ ਕੰਪਨੀ 'ਚ ਮੈਂ ਉਹਨਾਂ ਦਾ ਐਗਰੀਮੈਂਟ ਕਰਵਾਇਆ ਸੀ ਔਰ ਪੇਸ਼ਕਾਰ ਵੀ ਮੈਂ ਸੀ। ਤਿੰਨ ਰੀਲਾਂ ਜਿਹੜੀਆਂ ਐਲਬਮ ਹੈ ਉਹਨਾਂ ਦਾ ਪੇਸ਼ਕਾਰ ਵੀ ਮੈਂ ਹੀ ਸੀਗਾ।
ਅੱਛਾ, ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਗੀਤ ਹਿੱਟ ਹੁੰਦੇ ਨੇ, ਯਾਨੀ ਗੀਤਕਾਰਾਂ ਨੂੰ ਉਹ ਚੀਜ਼ਾਂ, ਯਾਨੀ ਜੇ ਆਪਾਂ ਪੈਸਿਆਂ ਦੀ ਗੱਲ ਕਰੀਏ ਕਿ ਪੈਸਾ ਨਹੀਂ ਮਿਲ ਪਾਉਂਦਾ ਹੈ ਨਾ, ਜਿਸ ਤਰੀਕੇ ਦੇ ਨਾਲ ਕਿ ਕਲਾਕਾਰ ਸਿਰਫ ਇਹ ਕਹਿੰਦੇ ਨੇ, ਬਹੁਤ ਯਾਨੀ ਆਪਾਂ ਗੀਤਕਾਰਾਂ ਤੋਂ ਸੁਣਨ ਨੂੰ ਦੇਖਿਆ, ਕਹਿੰਦੇ ਕਿ ਨਾਮ ਆ ਗਿਆ, ਕਿ ਤੁਹਾਡੇ ਨਾਲ ਕੋਈ ਇੱਦਾਂ ਦਾ ਕੋਈ ਚੀਜ਼ ਪਹੁੰਚੀ ਹੈ ਜਾਂ ਫਿਰ ਸਿਰਫ ਇਹ ਚੀਜ਼ਾਂ ਸੀ ਕਿ ਤੁਹਾਡਾ ਗੀਤ ਚੱਲ ਰਿਹਾ, ਜਾਂ ਜਿੱਦਾਂ ਤੁਸੀਂ ਕਿਹਾ ਕਿ ਉਹਨਾਂ ਨਾਲ ਕੰਪਨੀ ਦੇ ਵਿੱਚ ਪੇਸ਼ ਵੀ ਤੁਸੀਂ ਕੀਤਾ?
ਨਹੀਂ, ਮੇਰੇ ਨਾਲ ਤਾਂ ਨਹੀਂ ਇੱਦਾਂ ਦਾ ਕੋਈ ਵਾਪਰਿਆ। ਮੇਰੇ ਅਸਲ ਤਾਂ ਗਾਣੇ ਕੁਛ ਬਹੁਤ ਘੱਟ ਹੋਏ ਆ, ਜਿਹੜੇ ਪਹਿਲਾਂ ਉਦੋਂ ਹੋਏ ਉਦੋਂ ਇੰਨਾ ਪੈਸਿਆਂ ਦਾ ਹੈ ਨਹੀਂ ਸੀ, ਰੀਲਾਂ 'ਚ ਸੀ ਜਾਂ ਹੋਰ ਸੀ।
ਪਰ ਮੇਰਾ ਜਿੰਨੇ ਵੀ ਕਲਾਕਾਰਾਂ ਨਾਲ ਰਿਹਾ, ਪਰਿਵਾਰਕ ਰਿਲੇਸ਼ਨ ਹੀ ਰਿਹਾ। ਪੈਸੇ ਵਾਲੀ ਕੋਈ ਗੱਲ ਨਹੀਂ, ਸਾਡਾ ਆਪ 'ਚ ਲੈਣ ਦੇਣਾ, ਮੈਂ ਕਿਸੇ ਤੋਂ ਕਿੰਨੇ ਪੈਸੇ ਲੈ ਸਕਦਾ, ਮੈਥੋਂ ਵੀ ਲੈ ਸਕਦੇ ਆ। ਮੇਰੇ ਨਾਲ ਇੱਦਾਂ ਦੀ ਪੈਸੇ ਵਾਲੀ ਕੋਈ ਗੱਲ ਨਹੀਂ।
ਅੱਛਾ, Kulwinder Billa ਜੀ ਦੇ ਨਾਲ ਮੁੜ ਕੋਈ ਮੁਲਾਕਾਤ, ਕੋਈ ਗੱਲਬਾਤ ਹੁੰਦੀ ਹੈ ਗੀਤ ਤੋਂ ਬਾਅਦ?
ਹਾਂ, Kulwinder Billa ਮੇਰਾ ਪਿਆਰਾ ਦੋਸਤ ਹੈ। ਕਾਲੇ ਰੰਗ ਤੋਂ ਬਾਅਦ ਵੀ ਸਾਡੇ ਦੋ ਗੀਤ ਹੋਰ ਆਏ ਸੀ, ਹੁਣ ਵੀ ਮਿਲਦੇ ਰਹਿੰਦੇ ਹਾਂ। ਉਹ ਆਪਣੇ ਪ੍ਰੋਫੈਸ਼ਨ 'ਚ ਬਿਜੀ ਹੈ, ਮੈਂ ਆਪਣੇ ਪ੍ਰੋਫੈਸ਼ਨ 'ਚ ਬਿਜੀ ਹਾਂ, ਇਸ ਕਰਕੇ ਜ਼ਿਆਦਾ ਕਈ ਵਾਰੀ ਨਹੀਂ ਮਿਲ ਹੁੰਦਾ।
ਅੱਛਾ, ਹੁਣ ਫਿਰ ਤੁਸੀਂ ਕੀ ਕੰਮ ਕਰਦੇ ਹੋ? ਤੁਸੀਂ, ਮੈਨੂੰ ਵੈਸੇ ਪਤਾ ਲੱਗਾ ਸੀ ਕਿ ਤੁਸੀਂ ਪੱਤਰਕਾਰੀ ਕਰਦੇ ਹੋ, ਤੁਸੀਂ ਹੁਣ ਵੈਸੇ ਪੱਤਰਕਾਰੀ ਕਰ ਰਹੇ ਹੋ?
ਹਾਂਜੀ, ਮੈਂ ਅਜੀਤ ਅਖਬਾਰ ਦਾ ਮਾਨਸਾ ਜ਼ਿਲ੍ਹੇ ਦਾ ਇੰਚਾਰਜ ਰਿਹਾ ਬਾਈ ਤੱਕ, ਸਟਾਫ ਰਿਪੋਰਟਰ ਰਿਹਾ, ਅਤੇ ਹੁਣ ਵੀ ਮੈਂ ਅਜੀਤ ਅਖਬਾਰ ਨਾਲ ਹੀ ਜੁੜਿਆ ਹੋਇਆ ਔਰ ਮਾਨਸਾ ਦਫ਼ਤਰ ਕੰਮ ਵੇਖ ਰਿਹਾ, ਨਾਲ ਨਾਲ ਗੀਤਕਾਰੀ ਵੀ ਕਰ ਰਿਹਾ। ਔਰ ਮੇਰਾ ਇੱਕ ਚੈਨਲ ਵੀ ਹੈ ਸਰਬੀ ਮਿਊਜ਼ਿਕ, ਉਹ 'ਚ ਵੀ ਜਿਹੜੇ ਅੱਛੇ ਸਿੰਗਰ ਹੈ ਜਾਂ ਅੱਛੇ ਗਾਣੇ ਹੈ ਕਿਸੇ ਦੇ, ਉਹਨਾਂ ਨੂੰ ਅਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅੱਛਾ, ਜਿੱਦਾਂ ਤੁਸੀਂ ਦੱਸਿਆ ਕਿ ਕਿ ਪਹਿਲਾਂ ਦਸ ਪੰਦਰਾਂ ਯਾਨੀ ਦਸ ਬਾਰਾਂ ਕਲਾਕਾਰਾਂ ਨੇ ਤੁਹਾਡਾ ਗੀਤ ਗਾਇਆ, ਪਰ ਜੇ ਅੱਜ ਦੇ ਸਮੇਂ ਦੀ ਦੌਰ ਦੀ ਗੱਲ ਕਰੀਏ ਤਾਂ ਜੇ ਕੋਈ ਗੀਤ ਯਾਨੀ ਮਿਊਜ਼ਿਕ ਵੀ ਕਾਪੀ ਯਾਨੀ ਟਿਊਨ ਵੀ ਮਾੜੀ ਜਿਹੀ ਮੈਚ ਕਰ ਜਾਂਦੀ, ਜਦੇ ਕਹਿੰਦੇ ਕਿ ਕਾਪੀਰਾਈਟ ਆ ਗਿਆ। ਉਸ ਸਮੇਂ ਦੇ ਦੌਰ ਨੂੰ ਤੇ ਅੱਜ ਦੇ ਸਮੇਂ ਨੂੰ ਦੇਖਦੇ ਹੋ ਤਾਂ ਕੀ ਕਹਿਣਾ ਚਾਹੋਗੇ ਕਿ ਦੇਖਦੇ ਹੋ ਕਿ ਕੀ ਕੀ ਜਿੰਨਾ ਸਮਾਂ ਬਦਲਦਾ ਜਾ ਰਿਹਾ ਹੈ, ਕਿ ਕਿਸ ਤਰ੍ਹਾਂ ਦੇਖਦੇ ਹੋ, ਕੀ ਨਜ਼ਰੀਆ ਹੈ ਤੁਹਾਡਾ ਕਿ ਤੁਹਾਡਾ ਜਿਹੜਾ ਦੌਰ ਸੀ ਉਸ ਸਮੇਂ ਦਾ ਤੇ ਅੱਜ ਦਾ ਦੌਰ, ਹਾਲਾਂਕਿ ਅੱਜ ਵੀ ਤੁਹਾਡਾ ਹੀ ਹੈ ਕਿਉਂਕਿ ਜਿਹੜੇ ਗੀਤ ਨੇ ਉਹ ਤਾਂ ਅੱਜ ਵੀ ਹਿੱਟ ਨੇ, ਹੈ ਨਾ, ਕੀ ਕਹਿਣਾ ਚਾਹੋਗੇ?
ਅੱਜ ਦੇ ਦੌਰ 'ਤੇ ਉਸ ਦੇ ਦੌਰ 'ਚ ਕਾਫੀ ਫਰਕ ਹੈ। ਅੱਜ ਦੇ ਦੌਰ 'ਚ ਤਾਂ ਤੁਹਾਡੇ ਵਿਊ ਦੇਖਦੇ, ਲਾਈਕ ਵੇਖਦੇ, ਉਸ ਸਮੇਂ ਸ਼ਬਦਾਵਲੀ ਵੇਖਦੇ ਸੀ ਜਾਂ ਗਾਇਕ ਦੀ ਆਵਾਜ਼ ਦੇਖਦੇ ਸੀ। ਹੁਣ ਨਾ ਤਾਂ ਗਾਇਕ ਦੀ ਆਵਾਜ਼ ਦੇਖੀ ਜਾਂਦੀ ਹੈ, ਨਾ ਸ਼ਬਦਾਵਲੀ ਦੇਖੀ ਜਾਂਦੀ ਹੈ, ਔਰ ਉਹਨੂੰ ਜਿੰਨਾ ਵੱਧ ਕੋਈ ਲੋਕ ਵੇਖਦੇ, ਚਾਹੇ ਕੋਈ ਗਾਲਾਂ ਵੀ ਕੱਢਦੇ, ਅਤੇ ਉਹਨੂੰ ਹਿੱਟ ਮੰਨਿਆ ਜਾਂਦਾ। ਅੱਜ ਕੱਲ੍ਹ ਇਹ ਅੰਤਰ ਹੈ।
ਯਾਨੀ ਕਹਿਣ ਮੰਨਦੇ ਹੋ ਤੁਸੀਂ ਕਿ ਅੱਜ ਜਿਹੜਾ ਕੋਈ ਬੰਦਾ ਗਾਲ ਵੀ ਕੱਢਦਾ ਗਾਇਕੀ ਦੇ ਵਿੱਚ, ਉਹ ਵੀ ਬੰਦਾ ਫੇਮਸ ਹੋ ਜਾਂਦਾ, ਪਰ
ਕਿਤੇ ਕਿਤੇ ਵੀ ਕੱਢਦੇ ਹੋ ਤੁਸੀਂ ਗਾਇਕੀ ਕੀ, ਵੈਸੇ ਵੀ ਤੁਸੀਂ ਤੁਰੇ ਜਾਂਦੇ ਕੋਈ ਰੀਲ ਬਣਾ ਕੇ ਗਾਲਾਂ ਚਾਰ ਕੱਢ ਦਿਓ, ਕਈ ਵਾਰੀ ਉਹ ਵੀ ਹਿੱਟ ਹੋ ਜਾਂਦੀਆਂ, ਚੱਲ ਜਾਂਦੀਆਂ, ਵਾਇਰਲ ਹੋ ਜਾਂਦੀਆਂ।
ਅੱਜ ਆਸਾਨ ਹੈ ਵੈਸੇ ਬੰਦਾ ਫੇਮਸ ਹੋਣਾ, ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਸੋਸ਼ਲ ਮੀਡੀਆ ਤੇ ਗਾਣਾ ਕੱਢ ਦਿਓ, ਰੋਡ ਤੇ ਲੜਾਈ ਪਾ ਲਓ, ਇਹ ਵੈਸੇ ਤਾਂ ਵਾਇਰਲ ਹੋਣਾ ਕੋਈ ਛੋਟੇ ਅੱਜ ਕੱਲ੍ਹ ਆਸਾਨ ਹੀ ਹੈ ਨਾ?
ਆਸਾਨ ਤਾਂ ਹੈ, ਪਰ ਤੁਸੀਂ ਮਸ਼ਹੂਰ ਵੀ ਹੋ ਜਾਓਗੇ, ਪਰ ਮਸ਼ਹੂਰੀ ਨੂੰ ਕਾਇਮ ਰੱਖਣਾ ਬਹੁਤ ਔਖਾ ਹੈਗਾ। ਮਸ਼ਹੂਰ ਤਾਂ ਬੰਦਾ ਹੋ ਜਾਂਦਾ, ਕਾਫੀ ਸਿੰਗਰ ਜਿਹੜੇ ਹੈਗੇ ਉਹਨਾਂ ਦੇ ਇੱਕ ਅੱਧਾ ਗੀਤ ਹਿੱਟ ਹਿੱਟ ਹੋ ਗਿਆ ਅਤੇ ਮੁੜ ਕੇ ਉਹ ਤੁਹਾਨੂੰ ਲੱਭਦੇ ਵੀ ਨਹੀਂ ਕਿੱਥੇ ਹੈ। ਇਸ ਕਰਕੇ ਜਿਹੜੀ ਤੁਹਾਡੀ ਹੈ ਨਾ ਉਹ ਸੰਘਰਸ਼ ਜ਼ਰੂਰੀ ਹੈ, ਰਿਆਜ਼ ਜ਼ਰੂਰੀ ਹੈ, ਮਿਹਨਤ ਜ਼ਰੂਰੀ ਹੈ, ਲਗਨ ਜ਼ਰੂਰੀ ਹੈ।
ਸੋ ਧੰਨਵਾਦ, ਤੁਸੀਂ ਸਮਾਂ ਦਿੱਤਾ, thank you ਜੀ।
ਤੁਹਾਡਾ ਵੀ ਧੰਨਵਾਦ ਜੀ। ਹਾਂ, ਤੁਹਾਡਾ ਬਹੁਤ ਧੰਨਵਾਦ।
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ, ਸੋ ਆਪਦੇ ਕਮੈਂਟ ਕਰਕੇ ਜਰੂਰ ਦੱਸਣਾ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰ ਲੈਣ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਲੁਧਿਆਣਾ।